ਤੌਰ ਤੇ ਆਪਾਂ ਦੇਖਦੇ ਹਾਂ ਕਿ ਉਹ ਮੁੱਖ ਮੰਤਰੀ ਹੋਂ ਲੋਕਾਂ ਦੇ ਜਿਹੜੇ ਨਿਕਲ ਜਾਂਦਾ ਹੈ ਜਿਹੜਾ ਆਪਾਂ ਪੰਜਾਬ ਸਰਕਾਰ ਮਰਦਾਵਾ ਮਰਦਾਵਾ ਬਣਾਉਣਾ ਸਰਕਾਰ ਮਰਦਾਵਾ ਮਰਦਾਵਾ ਮੈਨੂੰ ਜੀ ਕਿਹਦੀ ਕਰ ਰਹੀ ਹੈ ਇਹ ਜਿਹੜੀ ਗੱਲ ਜੋ ਜਾਣਕਾਰੀ ਅੱਜ ਤੁਸੀਂ ਰੋਜ਼ਗਾਰਾ ਕਰ ਰਹੇ ਹੋ ਕੀ ਲੋੜ ਕੀ ਕਹਿਣਾ ਜਾਊਂਗਾ ਮੁੱਖ ਮੰਤਰੀ ਪਾਲ ਯਾਤਰਾ ਸਾਨੂੰ ਸ਼ੁਰੂ ਕਰਨੀ ਪਈ ਮਜਬੂਰੀ ਵਸ ਜੀ ਅਸੀਂ ਦੋ ਸਾਲਾਂ ਤੋਂ ਸਰਕਾਰ ਨੂੰ ਆਉਂਦਿਆ ਹੋ ਗਿਆ ਬਾਰ-ਬਾਰ ਸਾਨੂੰ ਮੀਟਿੰਗਾਂ ਦੇ ਕੇ ਭੱਜ ਰਹੀ ਆ ਜੇਕਦੀ ਮੀਟਿੰਗ ਅਸੀਂ ਕਰਦੇ ਵੀ ਆ ਤੇ ਉਸ ਮੀਟਿੰਗ ਦੇ ਵਿੱਚ ਸਾਨੂੰ ਇਹ ਕਹਿ ਕੇ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਕੇ ਆਉਣ ਤੁਹਾਡਾ ਜਿਹੜਾ ਕੰਮ ਪ੍ਰੋਸੈਸ ਚ ਆ। ਸੋ ਮੁੱਖ ਮੰਤਰੀ ਸਾਹਿਬ ਬਾਰ-ਬਾਰ ਸੋਸ਼ਲ ਮੀਡੀਆ ਤੇ ਵੀ ਗੱਲਬਾਤ ਕਰਦੇ ਆ। ਕਿ ਕਿਸਾਨ ਸੱਸੇਬੰਦੀਆਂ ਨੂੰ ਵੀ ਆਖਦੇ ਆ, ਹੋਰ ਸਾਰੀਆਂ ਅਧਿਆਪਕ ਜੱਥੇਬੰਦੀਆਂ ਨੂੰ ਵੀ ਆਖਦੇ ਆ ਵੀ ਸਾਨੂੰ ਆ ਕੇ ਮਿਲੋ। ਅਸੀਂ ਧਰਨੇ ਮਜਾਰਿਆਂ 'ਚ ਵਿਸ਼ਵਾਸ ਨਹੀਂ ਰੱਖਦੇ। ਅਸੀਂ ਤੁਹਾਡਾ ਕੰਮ ਕਰਦੇ ਆ। ਪਰ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮਿਲਣ ਜਾਂਦੇ ਆ, ਤਾਂ ਉਹ ਹੀ ਮੀਟਿੰਗਾਂ ਦੇ ਕੇ ਉਹ ਕਿਸੇ ਹੋਰ ਐਜੂਕੇਸ਼ਨ ਸਪੈਸ਼ਲ ਸੈਕਟਰੀ ਨਾਲ ਜਾਂ ਕਿਸੇ ਹੋਰ ਨਾਲ ਸਾਨੂੰ ਮੀਟਿੰਗ ਕਰਨੀ ਪੈਂਦੀ ਆ। ਉਹ ਵਾਰ-ਵਾਰ ਆਪਣੀ ਸਾਡੇ ਕੰਮ ਹੋਣ ਦਾ ਜਿਹੜਾ ਪ੍ਰੋਸੈਸ ਦਾ ਹਵਾਲਾ ਦਿੰਦੇ ਆ। ਸੋ ਸਾਨੂੰ ਸਿੱਖਿਆ ਮੰਤਰੀ ਸਾਹਿਬ ਨੇ ਆਪਣੀ ਵਕ ਵਕ ਸੋਸ਼ਲ ਮੀਡੀਆ ਪੋਸਟਾਂ ਰਾਹੀਂ ਵੀ ਸਾਨੂੰ ਪਿਛਲੀ ਦੀਵਾਲੀ 2022 ਤੇ ਕਿਹਾ ਸੀਗਾ ਵੀ ਤੁਹਾਡਾ ਜਿਹੜਾ ਜਿਹਨੂੰ ਤੁਹਾਨੂੰ ਜੜੀ ਪਹਿਮਾ ਪੀ ਕਮਿਸ਼ਨ ਜਿਹੜੀਆਂ ਤੁਹਾਡੀਆਂ ਮੇਨ ਮੰਗਾ ਹੈਗੀਆਂ ਸੀਐਸਆਰ ਰੂਲ ਉਹ ਫੌਰੀ ਰਾਹਤ ਦਿੰਦੇ ਹੋਏ ਤੁਹਾਨੂੰ ਦੀਵਾਲੀ ਦਾ ਗਿਫਟ ਤਿਆ ਜਾਊਗਾ। ਉਸ ਤੋਂ ਬਾਅਦ ਵੀ ਦੋ ਦੀਵਾਲੀਆਂ ਲੰਘ ਚੁੱਕੀਆਂ ਹਨ। ਤਾਂ ਅਜੇ ਤੱਕ ਉਹ ਵਾਦਾ ਵਫਾ ਨਹੀਂ ਹੋਇਆ ਕਿ ਮੁੱਖ ਮੰਤਰੀ ਭਾਲ ਯਾਤਰਾ ਅਸੀਂ ਇਸ ਲਈ ਆਰੰਭ ਕੀਤੀ ਆ ਤਾਂ ਕਿ ਆਉਣ ਵਾਲੇ ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਾਨੂੰ ਮਿਲ ਜਣ ਜੋ बार-बार ਇਹ ਗੱਲ ਕਰਦੇ ਆ ਵੀ ਜਥੇਬੰਦੀਆਂ ਨੂੰ ਧਰਨਾ ਨਹੀਂ ਦੇਣਾ ਚਾਹੀਦਾ ਸਾਨੂੰ ਆ ਕੇ ਮਿਲੋ ਉਹ ਗਲਤ ਪ੍ਰਚਾਰ ਕਰ ਰਿਹਾ ਸੋ ਅਸੀਂ ਇਸ ਲੜੀ ਤਹਿਤ ਜਿਹੜੀ ਮੁੱਖ ਮੰਤਰੀ ਭਾਲ ਯਾਤਰਾ ਕਰ ਰਹੇ ਆ ਤਾਂ ਕਿ ਆਮ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਮੁੱਖ ਮੰਤਰੀ ਸਾਹਿਬ ਜੋ ਸੋਸ਼ਲ ਮੀਡੀਆ ਤੇ ਬਿਆਨ ਦਿੰਦੇ ਆ ਉਹ ਵਾਅਦੇ ਤੇ ਕਰਨੀ ਤੇ ਕਥਨੀ 'ਚ ਫਰਕ ਆ ਜੇ ਉਹਨਾਂ ਦੀ ਕਥਨੀ ਤੇ ਕਰਨੀ ਇੱਕ ਆ ਤਾਂ ਸਾਡੇ ਨਾਲ ਮੀਟਿੰਗ ਕਰਨ ਵਿਧਾਇਕ ਜੱਥੇਬੰਦੀਆਂ ਜੋ ਹੋਰ ਕਿਸਾਨ ਜੱਥੇਬੰਦੀਆਂ ਜਿੰਨੀਆਂ ਵੀ ਜਿਹੜੀਆਂ ਜਿਹੜੇ ਕੰਮ ਹੈਗੇ ਆ ਉਹ ਪੂਰੇ ਕਰਨ ਸਾਨੂੰ ਨਾ ਇੱਥੇ ਸੜਕਾਂ ਤੇ ਆ ਕੇ ਇਸ ਤਰ੍ਹਾਂ ਨਾਰੀਵਾਜੀ ਕਰਨ ਦੀ ਸਮਾਂ ਬਰਬਾਦ ਕਰਨ ਦੀ ਬਜਾਏ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਪੜ੍ਹਾਈਏ ਨਾ ਕਿ ਉਹਨਾਂ ਦੇ ਮਤਲਬ ਝੂਠੇ ਪ੍ਰਚਾਰ ਨਹੀਂ ਅਸੀਂ ਗੁੰਮਰਾਹ ਹੋਈਏ ਨਾ ਹੀ ਲੋਕ ਗੁੰਮਰਾਹ ਹੋਣ। ਹਾਂਜੀ ਹਾਲ ਤਾਂ ਦਿਖਾਵਾ ਨਹੀਂ ਕੀਤੀ ਆਂਦੀ ਆ ਕਿਹੜੀ ਵੀ ਅਸੀਂ ਗਵਾਕ ਕੀਤੀ ਜੋ ਇਹ ਭਾਲ ਦੋ। ਉਹ ਇਸੇ ਤਰ੍ਹਾਂ ਜੀ ਜਦੋਂ ਸਾਡੇ ਨਾਲ ਮੀਟਿੰਗ ਹੀ ਨਹੀਂ ਕਰਨਗੇ ਸੋਸ਼ਲ ਮੀਡੀਆ ਤੂੰ ਕਹਿੰਦੇ ਆ ਵੀ ਮੀਟਿੰਗ ਕਰੋ ਪਰ ਜਦੋਂ ਅਸੀਂ ਮੀਟਿੰਗ ਕਰਨ ਜਾਂਦੇ ਆ ਉਹਦੇ ਸਾਨੂੰ ਮਿਲਦੇ ਨਹੀਂ ਤਾਂ ਫਿਰ ਭਾਲ ਤਾਂ ਸਾਨੂੰ ਕਰਨੀ ਪਊਗੀ ਜੀ। ਕਿੰਨੇ ਦੇ ਕੀ ਜਿਹੜੇ ਅਧਾਪ ਰਿਆ ਗਿਆ ਸੋਹ ਰੋਸ ਨੂੰ ਕਰ ਰਹੇ ਇਹ ਲਗਭਗ 150 ਦੇ ਕਰੀਬ ਆਸੀ ਜੋਂਡ ਵਾਈਜ਼ ਵੰਡੇ ਹੋਏ ਨੇ ਜ਼ਿਲ੍ਹਾ ਵਾਈਜ਼ 150 ਦੇ ਕਰੀਬ ਅਧਾਪ ਹੈਗੇ 7000 ਦੇ ਕਰੀਬ ਸਾਰੇ ਪੰਜਾਬ ਚ 7000 ਹਾਂਜੀ ਪੂਰੇ ਪੰਜਾਬ ਜੀ ਹਾਂਜੀ 100% ਇਸ ਸੰਘਰਸ਼ ਦਾ ਲਗਾਤਾਰ ਜੁੜੇ ਲਿਗਾ ਜਦੋਂ ਤੱਕ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋ ਜਾਂਦੀਆਂ ਉਹ ਕੱਟ ਸਾਡਾ ਸੰਘਰਸ਼ ਇਹ جاری ਰਹੂਗਾ ਜੀ